ਲਾਲਾਈ ਲਾਲਾਈ ਲਾਲ ਉਬਰਦੀਆਂ ਪਲੇਟਾਂ ਨੇ ਨਿਊਯਾਰਕ 'ਚ ਨੌਜਵਾਨ ਦੀ ਜਾਣ ਲਾਈ ਦੱਸਿਆ ਚਾਰਿਆ ਕਿ ਉਬਰਦੀ ਪਲੇਟਾਂ ਨੂੰ ਲੈ ਕੇ ਨਿਊਯਾਰਕ ਦੇ ਵਿੱਚ ਇੱਕ ਪੰਜਾਬੀ ਤੇ ਹਰਿਆਣੀ ਮੁੰਡੇ 'ਚ ਕਲੇਸ਼ ਚੱਲ ਰਿਹਾ ਸੀ ਇਹ ਮਾਮਲਾ ਅਦਾਲਤ 'ਚ ਵੀ ਗਿਆ ਜਿਸ 'ਚ ਪੰਜਾਬੀ ਮੁੰਡੇ ਦੀ ਜਿੱਤ ਹੋ ਗਈ ਪਰ ਕਹਿੰਦੇ ਨੇ ਕਲੇਸ਼ ਨਹੀਂ ਮੁੱਕਿਆ ਇਲਜ਼ਾਮ ਹੈ ਕਿ ਪੰਜਾਬੀ ਮੁੰਡੇ ਨੇ ਇੰਡੀਆ ਦੀ ਫਲੈਗ ਫੜਨੀ ਸੀ ਉਥੇ ਵਿਆਹ ਦੀਆਂ ਤਿਆਰੀਆਂ ਰੱਖੀਆਂ ਗਈਆਂ ਸੀ ਤੇ ਜਿਸ ਦਿਨ ਫਲਾਈਟ 'ਚ ਚੜਨਾ ਸੀ ਉਸੇ ਦਿਨ ਉਥੇ ਲਾਸ਼ ਇੱਕ ਪਿੰਡ ਦੇ ਥੱਲੇ ਪ੍ਰਾਪਤ ਹੋਈ ਹੈ ਪਰਿਵਾਰ ਦਾ ਇਨਸਾਨ ਕਿ ਹਰਿਆਣਾ ਦੇ ਮੁੰਡੇ ਨੇ ਉਹ ਮੁੰਡੇ ਦੀ ਗਦੇ ਸਿੰਘ ਜੀ ਮੇਰਾ ਪੇਟਾ ਕਿਸੀ ਸਿੰਘ ਹੈ ਇਹ ਖੁਲਾਸਾ ਤਾਂ ਪ੍ਰਤਾਕ ਤੋਂ ਬਾਅਦ ਹੋਵੇਗਾ ਪਰ ਫਿਲਹਾਲ ਪਰਿਵਾਰ ਨੇ ਲਾਤੇ ਨੇ ਵੱਡੇ ਇਨਸਾਨ ਤੇ ਪੰਜਾਬ ਚੋਂ ਦੇ ਕਾਰਜ ਸ਼ੌਕ ਦੀ ਲਾਰਾ ਤਿਆਰ ਹੋ ਗਿਆ ਕਿਉਂਕਿ ਜਿਸ ਮੁੰਡੇ ਨੇ ਘਰ ਪਰਤਨਾ ਸੀ ਉਹ ਤੇ ਵਿਆਹ ਦੀ ਪਿਆਰੀ ਸੀ ਤੇ ਉਹ ਥੀ ਜਗ੍ਹਾ ਹਮੋਤੇ ਲਾਸ਼ ਲਾਸ਼ ਮਿਲੀ ਫੁੱਲੂ ਜੀ ਕਪੂਠਲਾ ਦੇ ਪਿੰਡ ਕੋਕਾ ਤਲਵੰਡੀ ਦੇ ਵਿੱਚ ਇਸ ਘਟਨਾ ਦੀ ਖਬਰ ਤੋਂ ਪਾ ਪੂਰੇ ਪਿੰਡ ਦੇ ਲੋਕ ਸਭ ਤੇ ਜਾਗੇ ਨੇ ਕਿ ਕਿ ਇੱਕ ਨੌਜਵਾਨ ਸੀ ਇੱਕ ਬਿਟੇ ਅਕੀਮੋਦੀ ਮਜਾਕੀ ਹੈ ਇਹਦਾ ਖੁਲਾਸਾ ਹਜੇ ਨਹੀਂ ਇੱਕ ਲੇਟਮ ਬਿਟੇ ਮਿਲਤੁ ਲੀਆਂ ਹੈ ਲੱਗ ਚੁਕੇ ਨੇ ਆਉਂ ਤਹਾਨੇ ਖਾਣਿਆ ਗਿਆ ਜਲਿੰਗਿਆ ਦਾ ਬੇੜ ਜੇ ਦਿੱਤੇ ਪਹਿਲੇ ਤੇ ਉਹਨਾਂ ਕੀ ਸੀ ਕੀਤਾ ਜਿਤਿੰਦਰ ਪਾਵਲ ਖਰੇ ਰੋ ਦੇਖ ਵਗੜ ਟਿਕੋ ਖਾਲਸਾ ਬਈ ਤੇ ਬਿੱਲੀ ਫਤਹੀ ਮਾ ਪਿੰਡ ਤੇ ਲੋਂਡੀ ਕੁਕ ਦਾ ਰਹਿਣ ਵਾਲਾ ਜੀ ਗੁਰਦੇਵ ਸਿੰਘ ਜੀ ਮੇਰਾ ਬੇਟਾ ਗੁਰਜੀਤ ਸਿੰਘ ਅਮਰੀਕਾ ਯੂ ਐਸ ای 2015 ਤੱਕ ਗਿਆ ਜੀ ਉਹ ਕੱਲ ਆਉਣਾ ਸੀ 30 ਤਰੀਕ ਨੂੰ ਉਧਰ ਦੇ ਹਿਸਾਬ ਨਾਲ ਚੜਨਾ ਹੈ ਜੀ ਤਿਆਰ ਹੋ ਕੇ ਉਹ ਦੋਰੀ ਸਾਹਿਬ ਮੱਥਾ ਟੇਕਣ ਗਿਆ ਜੀ ਉਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ ਪਰੇਚ ਥੱਲੇ ਲਾਸ਼ ਮਿਲੀ ਆ ਪੁਲਿਸ ਨੂੰ ਜੀ ਹਾਂਜੀ ਮੋਟਰ ਵਾਹੜੀਆ ਇੱਕ ਕਿਸਤਰਾ ਉਹ ਹੀ ਕਾਰਨਿਕੀ ਸੀ ਬਿਲਕੁਲ ਅਣਜਾਣ ਸੀ ਹੀ ਜਾਂ ਕਿਸ ਦਾ ਅਣਜਾਣ ਜੀ ਇੱਕ ਬੇਟੇ ਇੱਕ ਮੁੰਡੇ ਦਾ ਹੀ ਜੀ ਬਵਾਰਿਆਣ ਦਾ ਹੀ ਕਿਤੇ ਉੱਪਰ ਦੀ ਪਲੇਟਾਂ ਬੇਟੇ ਮੇਰੇ ਕੋਲ ਲੀਆਂ ਏ ਕਿ ਤੋਂ ਪਾਈਰ ਜੱਲੀਆ ਹੀ ਉਹਨੇ ਸਾਲ ਡੇਢ ਜੇ ਦਿੱਤੇ ਪੈਸੇ ਤੇ ਉਹਨੇ ਕੇਸ ਵੀ ਕੀਤਾ ਸੀ ਬੇਟੇ ਮੇਰੇ ਤੇ ਤੇ ਕਿ ਇਹ ਸੇ ਮੇਰਾ ਬੇਟਾ ਜਿੱਤ ਗਿਆ ਸੀ ਤੇ ਇਹ ਦੁਆਰਾ ਕੰਦਾ ਵੀ ਮੈਨੂੰ ਪੈਸੇ ਨਾ ਕੇਸ ਉਹਦਾ ਹੀ ਉਹਨੂੰ ਧਮਕੇ ਦਿੰਦਾ ਰਿਹਾ ਕੇਸ ਵਾਪਸ ਲੈ ਲੈ ਮੈਨੂੰ ਪੈਸੇ ਅੱਧੇ ਦੇ ਦੇ ਤੇ ਬੇਟਾ ਮੇਰਾ 30 23 ਤਰੀਕ ਗੱਲ ਹੋਈ ਉਹ ਦਿਨ ਕੈਮਰਿਆਂ ਚ ਰਿਕਾਰਡ ਹੈ ਜੀ ਤੇ ਉਹਨੇ ਪਿੱਛੇ ਹੁਣਾ ਕਦੋਂ ਸੀਗਾ ਕਿ ਕਿੰਨੇ ਸਮੇਂ ਤੋਂ ਬਾਅਦ 9 ਵਜੇ ਉਦੋਂ ਤੇ ਫਲੈਟ ਹੀ ਜੀ ਕੱਲ ਦੀ 30 ਤਰੀਕ ਦੀ ਤੇ 2 ਤਰੀਕ ਨੂੰ ਘਰੋਂ ਡਣਾ ਹੀ ਜੀ ਅੱਜ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਮਤਲਬ ਕੋਈ ਸਤਾਰਾ ਤੇ ਚਿੰਨ੍ਹ ਸਤਾਰਾ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਹਾਨੂੰ ਇਨਸਾਫ ਚਾਹੀਦਾ ਜੀ ਤੇ ਪਿਆਰਭਾਈ ਕਰਨੀ ਚਾਹੀਦੀ ਜੋ ਉਹਨੇ ਕਰ ਉਹਨੂੰ ਤوجੇਗਾਰਦਰੀ ਉਹਨੂੰ ਪਿਆਰਭਾਈ ਕਰਨੀ ਚਾਹੀਦੀ ਗਵਰਨਮੈਂਟ ਨੂੰ ਜੀ ਹਾਂਜੀ ਇਹ ਹੀ ਡੈੱਡ ਬਡੀ ਉੱਤੇ ਸਸਕਾਰ ਕਰਨ ਲਈ ਸਾਨੂੰ ਗਵਰਨਮੈਂਟ ਕੋ ਵੀਜ਼ਾ ਦਿੱਤਾ ਜਾਏ ਜੀ। ਪਵਾਇ ਪਤੇ ਮੇਰਾ ਨਾਮ ਦਰੀਪ ਸਿੰਘ ਆ ਮੈਂ ਗਰਜੀਤ ਸਿੰਘ ਦਾ ਪਾਇ ਲੱਗਦਾ ਜੋ ਸਾਡਾ ਬੇਟਾ 2015 ਤੋਂ ਬਾਅਦ ਯੂਐਸਏ ਗਿਆ ਸੀਗਾ। ਉੱਥੇ ਜਾ ਕੇ ਜਿਹੜਾ ਕੋਈ ਇਹਨਾਂ ਭਾਈ ਸਾਹਿਬ ਨੂੰ ਦੱਸਿਆ ਜਾਂਦੀ ਇਹ ਮੁੰਡੇ ਨਾਲ ਰੈਂਜ ਸੀਗੀ। ਉਹਦੇ ਬਾਰੇ ਇਹਨਾਂ ਦੱਸ ਦਿੱਤਾ। ਦੂਸਰੀ ਗੱਲ ਇਹ ਹੈ ਕਿ ਅਸੀਂ ਪ੍ਰਸ਼ਾਸਨ ਕੋ ਤੇ ਆਪਣੀ ਗਵਰਨਮੈਂਟ ਕੋ ਤੇ ਉਸ ਗਵਰਨਮੈਂਟ ਕੋ ਸਾਹਬ ਮੰਗਦੇ ਆ ਕਿ ਇੱਕ ਇਨਸਾਫ ਦਿੱਤਾ ਜਾਵੇ ਦੂਸਰਾ ਜਿਹੜਾ ਕਿ ਜਦੋਂ ਤੱਕ ਆ ਅਜੇ ਤੱਕ ਦੇ ਸਾਡਾ ਉਹ ਜੋ 50 ਲੱਖ ਰੁਪਈਆ ਲੱਗਾ ਸੀ ਸਾਡਾ ਉਹੋ ਕਰਜ਼ਾਂ ਦੀ ਬੋੜਾ ਆ ਉਹਦੇ ਵਾਸਤੇ ਗਵਰਨਮੈਂਟ ਨੂੰ ਅਸੀਂ ਅਪੀਲ ਕਰਦੇ ਆ ਕਿ ਸਾਨੂੰ ਥੋੜੀ ਬਹੁਤ ਹਮਤ ਦਿੱਤੀ ਜਾਵੇ ਜਿਹੜਾ ਕਿ ਉਸ ਬੱਚੇ ਦੇ ਸੰਸਕਾਰ ਵਾਸਤੇ ਵੀ ਸਾਨੂੰ ਇੱਥੇ ਯਾਦ ਦੀ ਯਾਦ ਦਿੱਤੀ ਜਾਵੇ ਜਾਂ ਉਹਦਾ ਇਨਸਾਫ ਦਿੱਤਾ ਜਾਵੇ ਇਹ ਸਾਡਾ ਬਹੁਤ ਸਾਰਾ ਕੋਟਾ ਮੰਗਾ ਬਾਕੀ ਜੋ ਵੀ ਮੰਗਦਾ ਇਨਸਾਫ ਗਵਰਨਮੈਂਟ ਦੋਗੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ ਬੜਿਆ ਵਾਲਾ ਧੰਨਵਾਦ ਜਿਹਨਾਂ ਨੇ ਆ ਕੇ ਸਾਡੀ ਦੁੱਖ ਦੀ ਦੁੱਖ ਦੀ ਤਰਕੜੀ ਵਿੱਚ ਆ ਕੇ ਸਾਡਾ ਦੁੱਖ ਸਾਂਝਾ ਕੀਤਾ ਲੜਕੇ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸੀਗੇ ਔਰ ਪਹਿਲਾਂ ਕਿਸ ਤਰ੍ਹਾਂ ਦੇ ਸੀਗੇ ਦੇਖੋ ਜੀ ਪਹਿਲੇ ਜਦੋਂ ਉਹ ਇੱਦਾਂ ਹੀ ਆਪਣੇ ਘਰਾਂ ਦੇ ਵਿੱਚ ਰੋਟੀ ਪਾਣੀ ਚੱਲਦਾ ਸੀਗਾ ਹੁਣ ਉਹ ਲੜਕੇ ਦੇ ਜਾਣ ਤੋਂ ਬਾਅਦ ਇੰਨੇ ਕੁ ਮਤਲਬ ਦੁਖੀ ਹੋ ਗਏ ਆ ਸਾਰਾ ਪਰਿਵਾਰ ਹੀ ਅਸੀਂ ਦੁਖੀ ਆ ਤੇ ਨਾਲ ਹੀ ਅਸੀਂ ਹੁਣ ਜਿੰਨਾ ਤੇ ਪਹਿਲਾਂ ਸਾਡਾ ਲੰਦਰ ਪਾਣੀ ਚੱਲਦਾ ਸੀ ਉਹ ਨਹੀਂ ਚੱਲ ਸਕਦਾ ਕਿਉਂਕਿ ਬੱਚਿਆਂ ਦੇ ਸਾਰੇ ਨਾਲ ਹੀ ਅਸੀਂ ਬਾਹਰ ਜਿਹੜੇ ਬੱਚੇ ਭੇਜੇ ਉਹਨਾਂ ਦੇ ਸਾਰੇ ਨਾਲ ਹੀ ਸਾਰਾ ਜੋ ਪਰਿਵਾਰ ਕਰਦੇ ਆ ਉਹਨਾਂ ਦੇ ਪੈਸੇ ਨਾਲ ਹੀ ਕਰਦੇ ਆ ਹੁਣ ਜਦੋਂ ਪੈਸਾ ਬੰਦ ਹੋ ਜਾਣਾ ਅਸੀਂ ਕੰਮ ਕੀ ਕਰਾਂਗੇ ਇਹ ਤਿੰਨ ਬੱਚੇ ਸੀ ਉਹਦੇ ਸੰਤਾਰਕ ਦੇਵ ਸਿੰਘ ਦੇ ਇੱਕ ਬੇਟੀ ਐ ਦੋ ਬੇਟੇ ਐ ਤੇ ਇਹ ਬੇਟਾ ਜਿਹੜਾ ਛੋਟਾ ਬੇਟਾ ਸੀਗਾ ਗਰਜੀਤ ਸਿੰਘ ਇਹਦੀ ਮੌਤ ਹੋਣ ਦਾ ਸਾਰੇ ਇਲਾਕੇ ਨੂੰ ਆਪਣੇ ਨਗਰ ਨੂੰ ਬਹੁਤ ਘਾਟ ਹੋਵੇ ਦੁੱਖ ਪਰ ਪੰਜਾਬੀਆਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਵੇ ਤੇ ਸੁਰੱਖਿਅਤ ਲੈ ਕੇ ਕੀ ਚਾਹਨਾ ਚਾਹੁੰਦੇ ਸਿੱਰਲੀ ਜੀਆ ਬਣਾਉਣ ਜਾਂ ਸੁਵੇਚਾ ਤੋਂ ਸਾਹਮਣੇ ਆ। ਦੇਖੋ ਜੀ ਬਾਅਦ ਜਿਸ ਤਰ੍ਹਾਂ ਸਾਡੇ ਵਿਦੇਸ਼ ਵਿੱਚ ਬੱਚੇ ਰਹਿ ਰਹੇ ਆ ਉਹਦੇ ਵਾਸਤੇ ਇਹ ਵਿਦੇਸ਼ ਦੀ ਗਵਰਨਮੈਂਟਾਂ ਨੂੰ ਕਹਿੰਦੇ ਜਿੱਦਾਂ ਯੂ ਐਸ ਏ ਹੋਈ ਹੋਰ ਵੀ ਜਿਹੜੇ ਮੁਲਕਾਂ 'ਚ ਰਹਿ ਰਹੇ ਆ ਉਹਦੀ ਸਹachta ਜਿਹੜੀ ਕਰਨੀ ਚਾਹੀਦੀ ਉਹ ਉੱਥੇ ਦੀ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਕਿ ਨਾ ਸਾਡੀ ਗਵਰਨਮੈਂਟ ਦੇ ਲਈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਗਵਰਨਮੈਂਟ ਉੱਥੇ ਦੀ ਜਿਹੜੀ ਹੈ ਉਹਨਾਂ ਦੇ ਜ਼ਿੰਮੇਵਾਰ ਬਣ ਥੋੜਾ ਬਹੁਤ ਉਹਨਾਂ ਦੀ ਆਯਾਤ ਕਰਨ ਜੋ ਕਿ ਜਿਹੜੇ ਬੱਚੇ ਸਾਡੇ ਸਹੀ ਸਲਾਮਤ ਰਹਿਣ ਤੇ ਇਹੋ ਜਿਹਾ ਕੋਈ ਕਿਸੇ ਨਾਲ ਹੋਰ ਨਾ ਹੋਵੇ ਸਤਨਾ ਹੋ ਗਿਆ ਕਿਸੇ ਹੋਰ ਨਾਲ ਇਹੋ ਜਿਹਾ ਕਰ ਲੋ ਜਿਸ ਤਰ੍ਹਾਂ ਵੀ ਲੜਕੇ ਖਾਸ 28 ਨਾ ਸੀਗਾ ਉਹ ਵੀ ਜਣੇ 14 ਪਰਿਵਾਰ ਕਿਤੇ 24 ਸੀਗਾ ਸੀ ਦੇਖੋ ਜੀ ਬੱਚੇ ਦੇ ਆਉਣ ਤੇ ਸਾਨੂੰ ਸਾਰੇ ਪਰਿਵਾਰਾਂ ਨੂੰ ਇੰਨੀ ਖੁਸ਼ੀ ਸੀ ਕਿ ਕਿਉਂਕਿ ਬੱਚੇ ਦਾ ਵਿਆਹ ਰੱਖਿਆ ਸੀ ਅਸੀਂ ਜੋ 18 ਤਰੀਕ ਦਾ ਵਿਆਹ ਹੈ 18 ਅਕਤੂਬਰ ਦਾ ਤੇ ਕੱਲ ਬੱਚੇ ਦਾ ਕੱਲ ਅੱਜ ਬੱਚੇ ਦਾ ਸਵੇਰੇ ਇੱਥੇ ਪਹੁੰਚ ਜਾਣਾ ਸੀਗਾ ਇਹ ਖੁਸ਼ੀਆਂ ਜਿਹੜੀਆਂ ਸਾਰੀਆਂ ਉਹ ਖੋ ਗਏ ਲਗੇ ਕਿਉਂਕਿ ਸਾਰਾ ਪਰਿਵਾਰ ਖੁਸ਼ੀ ਦੇ ਮਾਹੌਲ ਵਿੱਚ ਸੀਗਾ ਤੇ ਜਿਹੜਾ ਹੁਣ ਸਾਰਾ ਪਰਿਵਾਰ ਤੇ ਸਾਰਾ ਨਗਰ ਅਸੀਂ ਸੋਗ ਸਮਗਮ ਵਿੱਚ ਬੈਠੇ ਆ ਸਾਨੂੰ ਇਹਨਾਂ ਦੁੱਖ ਅੱਗੇ ਸਾਡੇ ਬੱਚੇ ਦੇ ਜਿਹੜੇ ਖੁਸ਼ੀਆਂ ਵਿੱਚ ਜਿਹੜਾ ਉਹ ਸੋਗ ਸਮਗਮ ਵਿੱਚ ਬਦਲ ਗਿਆ ਇਹ ਸਾਨੂੰ ਬਹੁਤ ਸ਼ਾਸਨ ਕੋਲੋਂ ਮੰਗ ਕਰਦੇ ਆ ਵੀ ਸਾਡੀ ਮਤ ਕੀਤੀ ਜਾਵੇ ਜੋ ਥੋੜਾ ਬਹੁਤਾ ਜੋ ਵੀ ਜਨਾ ਵੀ ਸਾਡੀ ਮਦਦ ਕਰ ਸਕਣ ਵੱਤ ਵੱਦ ਦੂਸਰੀ ਪ੍ਰਸ਼ਾਸਨ ਕੋਲੋਂ ਸਾਡੀ ਬੇਨਤੀ ਹੈ ਕਿ ਸਾਡੇ ਭਾਈ ਸਾਹਿਬ ਉਹਨਾਂ ਨੂੰ ਅਮਰੀਕਾ ਜਾਣ ਵਾਸਤੇ ਵੀਜ਼ਾ ਦਿੱਤਾ ਜਾਵੇ ਗਵਰਨਮੈਂਟ ਨੂੰ ਇਹ ਅਪੀਲ ਆ ਤੇ ਇਹ ਸਾਡੀ ਅਪੀਲ ਨੂੰ ਕਬੂਲ ਕਰਨ ਤੇ ਅਸੀਂ ਬਹੁਤ-ਬਹੁਤ ਧੰਨਵਾਦ ਕਰਾਂਗੇ ਫਾਰਮੈਂਟ ਦਾ ਬਹੁਤ-ਬਹੁਤ ਧੰਨਵਾਦ ਆਪ ਜੀ ਮੀਡੀਆ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਗਾਹਾਂ ਦੇ ਸਾਡੇ ਨਾਲ ਬੋਲ ਕੇ ਸਾਂਝਾ ਕੀਤਾ ਸਤਿਗੁਰੂ ਦੀ ਕਿਰਪਾ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰਾ ਪਿੰਡ ਸਾਰਾ ਇਲਾਕਾ ਜਦੋਂ ਪਤਾ ਲੱਗਿਆ ਵੀ ਇਹਦਾ ਬੱਚੇ ਦੀ ਮੌਤ ਹੋ ਗਈ ਹੈ ਤੇ ਖੁਸ਼ੀਆਂ ਨਾਲ ਜਿਹੜਾ ਬੱਚੇ ਨੇ ਆਉਣਾ ਸੀ ਅੱਜ ਦੇ ਸਵੇਰੇ 9 ਵਜੇ ਘਰ ਪਹੁੰਚ ਜਾਣਾ ਸੀ ਜਿਹੜਾ ਕਿ ਮਾਤਮ ਛਾ ਗਿਆ ਰੁਕਤੀ ਜੰਨਾ ਕੇ ਦੁੱਖ ਇਹ ਨਾ ਕੋਈ ਜਵਾਨ ਬੱਚਾ ਜਿਹੜਾ ਹੱਥੋਂ ਖੁੱਸ ਜਾਣਾ ਬੜੀ ਵੱਡੀ ਗੱਲ ਆ ਪਰਮਾਤਮਾ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਕਿ ਇਸ ਤਰ੍ਹਾਂ 10ਵੇਂ ਪ੍ਰਵਾਹ ਕੀ ਜੈ ਮੀਟ ਡੈਕਟਿਵ ਸ਼ਫੀਲ ਆਤਾ ਕਿ ਹਾਂਜੀ ਕੁਝ ਵੀਡੀਓ ਵਗੈਰਾ ਆਈਆਂ ਨੇ ਕਿ ਉਹ ਜਿਹੜੇ ਦੇਖਿਆ ਮੁੰਡਾ ਕਾਫੀ ਤਣਾਅਪੂਰਨ ਸੀ ਵੀ ਕੋ ਬੋਲਦਾ ਚੱਲਦਾ ਨਹੀਂ ਸੀ ਡਿਪਰੈਸ਼ਨ 'ਚ ਤੇ ਅਸੀਂ ਸਰਕਾਰ ਅਮਰੀਕਾ ਤੋਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਜਿਹੜੀ ਵੀਡੀਓ ਵਗੈਰਾ ਆਈਆਂ ਨੇ ਉਹਦੀ ਜਾਂਚ ਪ੍ਰਦਾਨ ਕੀਤੀ ਜਾਵੇ ਤੇ ਸਾਨੂੰ ਨਿਆਂ ਦਾ ਨਿਆਂ ਦਿੱਤਾ ਜਾਵੇ